ਪਿਛਲੇ ਦਿਨੀ ਪੈਲਗਾਮ ਕੋ ਮੰਗਨ ਗਏ ਨੇ ਹੱਤਿਆ ਸਲਾਨੀਆਂ ਤੇ ਪਾਕਤੰਕੀਆਂ ਵੱਲੋਂ ਕੀਤੀ ਗਈ ਗੋਲੀਬਾਰੀ ਤੇ ਉਹਨਾਂ ਦੀ ਹੱਤਿਆ ਦੇ ਰੋਸ 'ਚ ਅੰਮ੍ਰਿਤਸਰ ਵਿੱਚ ਅੱਜ ਸਫਾਈ ਮਜ਼ਦੂਰ ਜੂਨੀਅਨ ਤੇ ਸਮਾਜਿਕ ਤੇ ਧਾਰਮਿਕ ਸ਼ਖਸੀਤਾਂ ਵੱਲੋਂ ਸਾਂਝੇ ਤੌਰ ਤੇ ਰੋਸ ਮਾਰਚ ਕੀਤਾ ਗਿਆ ਤੇ ਪਾਕ ਪ੍ਰਧਾਨ ਮੰਤਰੀ ਦਾ ਪੁਤਲਾ ਫੂਕ ਰੋਸ ਮਜਾਰਾ ਕੀਤਾ ਗਿਆ ਤੇ ਨਾਅਰੇਬਾਜ਼ੀ ਕੀਤੀ ਗਈ ਇਸ ਮੌਕੇ ਸੰਤ ਮਲਕੀਤਨਾਥ ਚੇਅਰਮੈਨ ਹਮਪ੍ਰਕਾਸ਼ ਗੱਬਰ ਨਿਗਮ ਅਧਿਕਾਰੀ ਤੇ ਸਮੂਹ ਸੈਂਟਰ ਇੰਸਪੈਕਟਰ ਤੇ ਸupervisor ਮਜੂਦ ਸਨ ਇਸ ਮੌਕੇ ਸਾਰਿਆਂ ਵੱਲੋਂ ਸਾਂਝੇ ਤੌਰ ਉੱਤੇ ਮਾਰੇ ਗਏ ਲੋਕਾਂ ਦੀ ਆਤਮਿਕ ਸ਼ਾਂਤੀ ਲਈ 2 ਮਿੰਟ ਦਾ ਮੌਨ ਧਾਰਨ ਕੀਤਾ ਗਿਆ ਉਧਰ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਸਾਂਝੇ ਤੌਰ ਤੇ ਕਹਿ ਕੇ ਜਿਸ ਤਰ੍ਹਾਂ ਅਤੰਕੀਆਂ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ ਉਵੇਂ ਹੀ ਮੋਦੀ ਸਰਕਾਰ ਅਤੰਕੀਆਂ ਨੂੰ ਮੂੰਹ ਤੋੜ ਜਵਾਬ ਦੇਵੇ ਤਾਂ ਕਿ ਉਹ ਅਜਿਹੀ ਘਟਨਾ ਨੂੰ ਦੁਬਾਰਾ ਆਜਾਣ ਦੇਣ ਤੋਂ ਪਹਿਲਾਂ ਥਰ-ਥਰ ਕੰਬਣ ਇਸ ਮੌਕੇ ਜਨਰਲ ਸੈਕਟਰੀ ਅਮਿਤ ਕੁਮਾਰ ਪ੍ਰਧਾਨ ਤਜਿੰਦਰ ਕੁਮਾਰ ਰਵਿੰਦਰ ਕੁਮਾਰ ਜਨਰਲ ਸਕੱਤਰ ਅਸ਼ੋਕ ਕੁਮਾਰ ਸੋਹਤਾ ਦਨੇਸ਼ ਅਰੋੜਾ ਹਰਿੰਦਰ ਸਮੇਤ ਸਮੂਹ ਨਿਗਮ ਅਧਿਕਾਰੀ ਮੌਜੂਦ ਸਨ ਅੰਮ੍ਰਿਤਸਰ ਤੋਂ ਗੁਰਮੀਤ ਸਿੰਘ ਦੀ ਰਿਪੋਰਟ ਨਿਊਜ਼ ਹੈਡਲਾਈਨ ਟੂਡੇ पाकिस्तान मुर्ज़ाबाद मुर्ज़ाबाद मुर्ज़ाब पाकिस्तान ਜੈ ਵਾਲਮੀਕੀ ਹਰ ਹਰ ਵਾਲਮੀਕੀ ਅੱਜ ਜੋ ਕਸ਼ਮੀਰ ਦੇ ਵਿੱਚ ਘਟਨਾ ਹੋਈ ਆ ਸਾਡਾ ਕਾਰਪੋਰੇਸ਼ਨ ਮਲਾਜ਼ਮ ਔਰ ਸੰਤ ਸਮਾਜ ਜਿਹੜਾ ਉਹ ਉਹਦੀ ਨਿੰਦਿਆ ਕਰਦਾ ਵਾ ਉਹਦੇ ਨਾਲ ਨਾਲ ਜੋ ਸਰਕਾਰ ਫੈਸਲਾ ਲੈ ਗਈ ਅਸੀਂ ਜਿਹੜੇ ਉਹ ਡਟ ਕੇ ਸਰਕਾਰ ਦੇ ਨਾਲ ਆ ਜੈ ਵਾਲਮੀਕੀ ਹਰ ਹਰ ਵਾਲਮੀਕੀ ਇਹ ਕਬਰਜੀ ਕੀ ਕਰਨ ਅੱਜ ਦੇ ਲੋਕਾਂ ਦਾ ਹਰ ਨਾਗਰਿਕ ਹਾਸਪਾਈ ਪਾਕਿਸਤਾਨ ਦੇ ਖਿਲਾਫ ਖੜਾ ਹੈ ਲੋਕੀ ਪਾਕਿਸਤਾਨ ਦੇ ਖਿਲਾਫ ਉਮੀਦ ਹੈ ਪੰਜਾਬ ਉਮੀਦ ਚਕਰਾੜੀ ਵਿਜੇਤ ਹਿੰਦੁਸਤਾਨ ਵੀ ਹੋਈ ਕੀ ਅਬੀ ਸਰਕਾਰ ਨੂੰ ਇਹ ਹੀ ਬੇਨਤੀ ਕਰਦੇ ਹਾਂ ਕਿ ਜਿਹੜਾ ਪੱਤਰ ਦੇ ਨਰਦੋਸ਼ਾ ਦੇ ਉੱਤੇ ਗੋਲੀਆਂ ਚੜਾਉਣੀਆਂ ਨਰਦੋਸ਼ਾ ਨੂੰ ਜਾਨ ਤੋਂ ਹੱਥੋਂ ਨਹੀਂ ਪਈ ਇਹ ਬਹੁਤ ਕਿਰਨਾਜੋਗ ਗੱਲ ਹੈ ਆਓ ਤੁਹਾਡੇ ਗਰ ਮਿਲ ਕੇ ਹੰਬੜਾ ਮਾਰੀਏ ਸਰਕਾਰ ਨੂੰ ਮਜਬੂਰ ਕਰੀਏ ਇਹ ਜੋ ਪਾਕਿਸਤਾਨ ਆ ਇਹ ਮੂਤੋ ਰਜਵਾ ਬੀ ਇਤਤਾਜੋ ਆ ਪੱਤਰ ਦੇਵਾਂਗੇ ਥੇਰੀਆਂ ਨੂੰ ਬਾਤਾਂ ਨਹੀਂ ਆ ਧੰਨਵਾਦ ਆ ਸਾਰੇ ਹੀ ਕਾਰਪੋਰੇਸ਼ਨ ਆ ਰਹੀ ਬਾਦ ਵੀ ਕੀ ਭਾਈਚਾਰਾ ਸਮਾਈ ਮਜਬੂਰ ਤੇ ਅਧਿ ਸੰਤਮਾਟ ਇਸ ਗੱਲ ਦੇ ਤੇ ਬਿਲਕੁਲ ਧਮਕਾ ਗਈ ਸਰਕਾਰ ਦੇ ਨਾਲ ਆ ਇੱਟ ਰਜਵਾ ਪੱਤਰ ਦੇਵਾਂਗੇ ਧੰਨਵਾਦ ਆਪਰਾ ਨਾਮ ਦਾ ਅੱਜ ਮੈਂ ਸੈਂਟਰ ਤੋਂ ਨਾ ਚੇਅਰਮੈਨ ਫਾਈਨ ਰਿਪਰੇਸ਼ਨ ਜਿਹੜੇ ਪੰਜਾਬ ਪ੍ਰਧਾਨ ਸ੍ਰੀ ਵਿਨੋਦ ਬਿੱਟਾ ਦੀ ਆ ਉਹਨਾਂ ਨੇ ਆਪਣੀ ਸਾਰੀ ਟੀਮ ਦੇ ਨਾਲ ਚੈ ਸੈਂਟਿਫਾਈਕਲ ਐਸੋਸੀਏਸ਼ਨ ਸੁਪਰਵਾਈਜ਼ਰ ਜਮਾਦਾਰ ਔਰ ਜਿੰਨੇ ਮੇਰੇ ਸਵੈ ਸੇਵਕ ਪਹਿਰਾ ਭਰਾ ਜਿੰਨੇ ਵੀ ਆ ਸਾਰੇ ਇੱਕ ਮੁੱਠ ਹੋ ਕੇ ਇੱਕੋ ਹੀ ਤਾਲ ਤੇ ਗੱਲਬਾਤ ਕੀਤੀ ਆ ਕਿ ਜਿਹੜਾ ਇਹ ਇਹਦਾ ਜਵਾਬ ਆ ਪਹਰਗਾਮ ਦੇ ਵਿੱਚ ਜਿਹੜਾ ਸਾਡੇ ਨਾਲ ਹੱਥੇ ਜਿੰਨਾਂ ਦੀ ਮੌਟਾ ਹੋ ਗਈਆਂ 26 27 ਬੰਦਿਆਂ ਦੀਆਂ ਉਹਨਾਂ ਵਾਸਤੇ ਇਹ ਅੱਜ ਮਨਵਰਤ ਰੱਖਿਆ ਗਿਆ ਕਾਰਪੋਰੇਸ਼ਨ ਨਗਰ ਨਗਰ ਸਰਪੰਚ ਦੇ ਦਫ਼ਤਰ ਦੇ ਵਿੱਚ ਜਿਹਦੇ ਵਿੱਚ ਮਾਨ ਜੋ ਕਮਿਸ਼ਨਰ ਸਾਹਿਬ ਹੈਲਥ ਆਫਸਰ ਔਰ ਬਾਕੀ ਬਹੁਤ ਸਾਰੇ ਅਫਸਰ ਜਿਹੜੇ ਉਹਨਾਂ ਨੇ ਸਾਥ ਦਿੱਤਾ ਕਿ ਇਹ ਜਿਹੜਾ ਜਵਾਬ ਆ ਇਹ ਜਵਾਬ ਜਲਦ ਜਲਦ ਨਰਿੰਦਰ ਪ੍ਰਧਾਨ ਮੰਤਰੀ ਜੀ ਨੂੰ ਬੋਲਣਾ ਚਾਹੀਦਾ ਔਰ ਦੇਣਾ ਚਾਹੀਦਾ ਜਵਾਬ ਤਾਂ ਕਿ ਇਹੋ ਜਿਹੀ ਕੋਈ ਹਰਕਤ ਮਾਰੀ ਨਾ ਕਰੇ ਔਰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜਿਹੜੀ ਹਿੰਦੁਸਤਾਨ ਸਰਕਾਰ ਜਿਹੜੀ ਆ ਪੀਐਮ ਨਰਿੰਦਰ ਮੋਦੀ ਜੀ ਉਹ ਜਲਦ ਤੋਂ ਜਲਦ ਇਹਨਾਂ ਜਵਾਬ ਦੇਣ ਤਾਂ ਕਿ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਹਿੰਦੁਸਤਾਨ ਦਾ ਮੱਥਾ ਕਹੜਾ ਮਾਰਾ ਨਹੀਂ ਹੈਗਾ ਕੋਈ ਇਹ ਬੜੀ ਵੱਡੀ ਗੱਲ ਆ ਹਿੰਦੁਸਤਾਨ ਪੈਨ ਵਿੱਚ ਵੀ ਜਿੱਤੇਗਾ ਘੱਟਾ ਵਿੱਚ ਜਿੱਤੇਗਾ ਔਰ ਹੰਦੀ ਲਈ ਵਿੱਚ ਵੀ ਜਿੱਤੇਗਾ ਜਿੱਤ ਪ੍ਰਾਪਤ ਕਰੇਗਾ ਉਹਦੇ ਨਾਲ ਇੱਕ ਬੇਨਤੀ ਹੋ ਰਹੀ ਆ ਕਿ ਜਿਹੜਾ ਵੀ ਟੂਰਿਸਟ ਜਾਂਦਾ ਉਹ ਕਸ਼ਮੀਰ ਵਿੱਚ ਜਾਂ ਸ਼੍ਰੀਨਗਰ ਵਿੱਚ ਉਹ ਇਹੋ ਗੱਲ ਆਖੇ ਕਿ ਬਹੁਤ ਵਧੀਆ ਚਾਹ ਟੂਰ ਲੱਗ ਰਿਹਾ ਉਹਨਾਂ ਵਾਸਤੇ ਵੀ ਇਹ ਨਿਖੇਦੀ ਦੀ ਗੱਲ ਆ ਉਹ ਸਭੋ ਜਾ ਕੇ ਆਖਣ ਕਿ ਜਿਹੜੇ ਸਾਡੇ ਭੈਣ ਭਰਾਵਾਂ ਦੀ ਮੌਤ ਹੋਈਆਂ ਉਹਦੇ ਸੋਗ ਵਿੱਚ ਉੱਥੇ ਟੂਰਿਸਟ ਨਹੀਂ ਆਏਗਾ ਉਹ ਜਿਹੜਾ ਹੋਰ ਬੰਨਾ ਜਾਏਗਾ ਜਿਸ ਨਾਲ ਕਸ਼ਮੀਰ ਸਰਕਾਰ ਨੇ ਵਕਤ ਪਿਆ ਔਰ ਫੜ ਕੇ ਪਿਆ ਔਰ ਗਾਹ ਵੀ ਪਵੇਗਾ ਇਸ ਕਰਕੇ ਇਹਦਾ ਜਵਾਬ ਚਲਦੇ ਚਲਦੇ ਦਿੱਤਾ ਜਾਵੇ ਤਾਂ ਕਿ ਹਿੰਦੁਸਤਾਨ ਨੂੰ ਠੱਲ ਪਵੇ ਹਿੰਦੁਸਤਾਨ ਇਹੋ ਆਖੇ ਕਿ ਸਾਡੇ ਮੰਨਾਂ ਵਿੱਚ ਠੰਡ ਪੈ ਗਈ ਆ ਇਸ ਕਰਕੇ ਹਿੰਦੁਸਤਾਨ ਜਿੰਦਾਬਾਦ ਪਾਕਿਸਤਾਨ ਮਰਦਾਬਾਦ ਅਸੀਂ ਜੋ ਕਸ਼ਮੀਰ ਦੇ ਵਿੱਚ ਹੋਇਆ ਬੜਾ ਮੰਗ ਭਰਤੀ ਆ ਜਿਹੜਾ ਹਲੱਖਿਆਂ ਦੇ ਉੱਤੇ ਆਰ ਕੇ ਬਾਤ ਕਰਨਾ ਇਹ ਕੋਈ ਬੰਦਿਆ ਦਾ ਕੰਮ ਨਹੀਂ ਆ ਇਹ ਪਾਕਿਸਤਾਨ ਦੇ ਖਸਰੇ ਆਏ ਖਸਰਿਆਂ ਨੇ ਆਮਨੇ ਵਾ ਗੋਲੀ ਚਲਾਈ ਸਾਡੇ ਜਿਹੜੇ ਨੱਥੇ ਮਾਰੇਗੇ ਜਿਹੜੇ ਮੱਥੇ ਮਾਰੇਗੇ ਅੱਜ ਅਸੀਂ ਇੰਨਾ ਕਹੇਗਾ ਕਾਪੀਸ਼ਨ ਦੇ ਵਿੱਚ ਉਹਨਾਂ ਨੂੰ ਜਿੰਨੀ ਇਹ ਵਿੱਚ ਸਾਡੇ ਜਿਹੜੇ ਜੀ ਮਰੇ ਨੇ ਉਹਨਾਂ ਸੁਣਾਜ ਨਹੀਂ ਦਿੱਤੀ ਗਈ ਮੌਨ ਵਰਤ ਰੱਖਿਆ ਗਿਆ ਤੇ ਹੋਰਾ ਪਾਕਿਸਤਾਨ ਦਾ ਮਰਦਾਵਾਡ ਕੀਤਾ ਗਿਆ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਆਪਤਵਾ ਸੜਿਆ ਗਿਆ ਅਸੀਂ ਅੱਜ ਸਾਰੇ ਹੀ ਮਲਾਜਮ ਕੀ ਹਿੰਦੁਸਤਾਨ ਦਾ ਬੱਚਾ ਬੱਚਾ ਅੱਜ ਮੋਦੀ ਸਾਹਿਬ ਦੇ ਨਾਲ ਆ ਜੋ ਮੋਦੀ ਸਾਹਿਬ ਡਿਸੀਜਨ ਲੈਣਗੇ ਅਸੀਂ ਉਹਨਾਂ ਦੇ ਨਾਲ ਆ ਅਸੀਂ ਮੋਦੀ ਸਾਹਿਬ ਨੂੰ ਅਪੀਲ ਕਰਦੇ ਆ ਸਾਰੇ ਹੀ ਹਿੰਦੁਸਤਾਨ ਦੇ ਲੋਕ ਹਰੇ ਵੱਖੋ ਵੱਖ ਪਾਰਟੀਆਂ ਦੇ ਵੱਖੋ ਵੱਖ ਜਿਹੜੇ ਧਰਮੋਖ ਵਾਲੇ ਜਿਹੜੇ ਵੱਖੋ ਵੱਖ ਲੋਕ ਜਿਹੜੇ ਮੋਦੀ ਸਾਹਿਬ ਨੂੰ ਬਾਰ ਬਾਰ ਅਪੀਲ ਕਰ ਰਹੇ ਆ ਮੋਦੀ ਸਾਹਿਬ ਇਹ ਸੋਚਣ ਦਾ ਵਕਤ ਨਹੀਂ ਆ ਇਹ ਟੈਕਰ ਦਾ ਵਕਤ ਆ ਇਹਨਾਂ ਨੂੰ ਦਿੱਲੀ ਵਾਲੀ ਤੁਸੀਂ ਸੋਚ ਕੇ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਨੇ ਨਹੀਂ ਸਮਝੇ ਅੱਜ ਤੁਸੀਂ ਇਹਨਾਂ ਦੇ ਸਾਰੇ ਹਿੰਦਸਤਾਨ ਨੂੰ ਅੱਜ ਦੱਸ ਦਿਓ ਵੀ ਵਾਕਈ ਮੋਦੀ ਸਾਹਿਬ ਨੇ ਕਿਹਾ 56 ਇੰਚ ਦਾ ਸੀਨਾ ਹੈ ਸ퍼 ਸੀਨਾ ਜਿਹੜਾ ਇਹਨਾਂ ਦੇ ਅੰਦਰ ਜਾ ਕੇ ਇਹਨਾਂ ਨੂੰ ਸਬਕ ਦੇ ਕੇ ਆਓ ਤੇ ਤੁਹਾਡਾ ਸਾਰਾ ਹਿੰਦੁਸਤਾਨ ਦਾ ਬੱਚਾ ਬੱਚਾ ਤੁਹਾਨੂੰ ਇਹ ਨਵੰਦੀ ਦੁਨੀਆ ਤੱਕ ਯਾਦ ਰੱਖੇਗਾ ਵੀ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੇ ਇੱਕ ਦਾ ਜਵਾਬ ਪੱਥਰ ਦਿੱਤਾ ਧੰਨਵਾਦ ਕਿਹ ਜਿਹੜਾ ਦਿੱਤਾ ਜਾ ਰਿਹਾ ਬਾਂਗੋ ਕਰੋ ਵੀ ਗਰੀਬ ਪਹਿਲਗਾਮ ਕਥੀ ਕਰਨ ਵਾਲੀ ਸੀ ਜਿਸ ਤਰ੍ਹਾਂ ਸਾਰੇ ਦੇਸ਼ ਵਾਸੀਆਂ ਨੂੰ ਪਤਾ ਕਿ ਪਿਛਲੇ ਕੁਝ ਦਿਨਾਂ ਤੋਂ ਪਹਿਲਗਾਮ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਜਿੱਥੇ ਸਾਡੇ ਦੇਸ਼ ਦੇ ਨਿਆਤੇ ਨਾਗਰਿਕਾਂ ਉੱਤੇ ਜਿਹੜਾ ਉਗਰਵਾਦੀਆਂ ਵੱਲੋਂ ਜਿਹੜਾ ਹੈਗਾ ਉਹਨਾਂ ਦਾ ਕਤਲਿਆਮ ਕੀਤਾ ਗਿਆ ਤੇ ਜਿਹੜਾ ਹੈਗਾ ਬਹੁਤ ਹੀ ਮਾੜੀ ਘਟਨਾ ਸੀ ਬਹੁਤ ਸ਼ਰਮ ਸ਼ਰਮ ਵਾਲੀ ਗੱਲ ਸੀ ਉਹ ਜਿਹੜੇ ਵੀ ਵਿਅਕਤੀ ਉਹਾਂ ਪਿੱਛੇ ਜਿਹੜੇ ਹੈਗੇ ਆ ਸੰਭਲੇ ਦੇ ਕਾਰਨ ਉਹਦੇ ਤੇੜਾ ਭਾਰ ਸਰਕਾਰ ਵੱਲੋਂ ਜਿਹੜਾ ਹੈਗਾ ਇੱਕ ਬੰਦੀ ਕਾਰਵਾਈ ਕੀਤੀ ਜਾ ਰਹੀ ਹੈ ਅੱਜ ਨਗਰ ਨਿਗਮ ਦੇ ਮੁਲਾਜ਼ਮਾਂ ਨੇ ਉਨ੍ਹਾਂ ਦੇ ਪਰਿਵਾਰਾਂ ਦੇ ਨਾਲ ਸਨਭੂਤੀ ਰੱਖਣ ਲਈ ਇੱਕ ਜੜਾ ਹੈਗਾ ਰੋਸ ਰੈਲੀ ਕੱਢੀ ਹੈ ਅੱਜ ਇਹਨਾਂ 2 ਮਿੰਟ ਦਾ ਮੋਨ ਵੀ ਰੱਖਿਆ ਹੈ ਤੇ ਇਹਨਾਂ ਨੇ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਸਰਕਾਰ ਜੋ ਵੀ ਤੇ ਸਾਹਮਣੇ ਦੇ ਪਿੱਛੇ ਜਿਹੜੇ ਦੇ ਜ਼ਿੰਮੇਵਾਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ ਸਾਡੇ ਨਗਰ ਨਿਕਲਮ ਦੇ ਮੁਲਾਜ਼ਮ ਸਾਡੇ ਸਫਾਈ ਕਰਮਚਾਰੀ ਸਾਡੇ ਸੀਵਰਮੈਨ ਜਿਹੜੇ 24 ਘੰਟੇ ਸ਼ਹਿਰ ਦੀ ਸਫਾਈ ਲਈ ਲੱਗੇ ਰਹਿੰਦੇ ਨੇ ਛੁੱਟੀਆਂ ਵਾਲੇ ਦਿਨ ਵੀ ਲੱਗੇ ਰਹਿੰਦੇ ਨੇ ਤਿਉਹਾਰਾਂ ਵਾਲੇ ਦਿਨ ਵੀ ਲੱਗੇ ਰਹਿੰਦੇ ਨੇ ਤੇ ਜਿੱਥੇ ਜਿੱਥੇ ਦੇਸ਼ ਦੀ ਏਕਤਾ ਦੇ ਖੰਡਤਾ ਦੀ ਗੱਲ ਹੈ ਜਦੋਂ ਦੇਸ਼ ਨੂੰ ਕਿਸੇ ਚੀਜ਼ ਦੀ ਲੋੜ ਹੈ ਤਾਂ ਵੀ ਸਾਡੇ ਜਿਹੜੇ ਮੁਲਾਜ਼ਮ ਨੇ ਉਹ ਆਪਣਾ ਜਿਹੜਾ ਹੈਗਾ ਆਪਣੀ ਜਿਹੜੀ ਹੈਗੀ ਹਰ ਚੀਜ਼ ਵਾਰਨ ਲਈ ਤਿਆਰ ਨੇ ਸੋ ਮੈਂ ਮਾਨਯੋਗ ਮੇਅਰ ਸਾਹਿਬ ਤੇ ਕਮਿਸ਼ਨਰ ਸਾਹਿਬ ਦੇ ਬਿਹਾਫ ਤੇ ਸਲਾਹਯੋਗ ਸਾਥੀਆਂ ਨੇ ਇਹ ਅश्वਾਸਨ ਦੇਣਾ ਚਾਹਨਾ ਕਿ ਨਗਰ ਨਿਗਮ ਪ੍ਰਸ਼ਾਸਨ ਜੀ ਨਾਲ ਇਹਨਾਂ ਦੀ ਜੋ ਵੀ ਡਿਮਾਂਡ ਨੇ ਮੰਗਾਂ ਨੇ ਜਾਂ ਹੋਰ ਰੋਲਦੀਆਂ ਜਿੰਨੀਆਂ ਵੀ ਚੀਜ਼ਾਂ ਨੇ ਅਸੀਂ ਉਹਨਾਂ ਦਾ ਜਿਹੜਾ ਪਹਿਲ ਦੇ ਆਧਾਰ ਤੇ ਹੋ ਜਿਹੜਾ ਹੈਗਾ ਹੱਲ ਕਰਾਂਗੇ